ਅਨਿਓ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਾਹਿਬ ਸਦਾ ਗੁਰਪ੍ਰੀਤ ਸਿੰਘ ਢੁੱਲਰ ਸਾਹਿਬ ਉਹਨਾਂ ਦੀ ਡਾਇਰੈਕਸ਼ਨਜ਼ ਤਹਿਤ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਤੇ ਵੱਖ-ਵੱਖ ਮੁਕਦਮੇ ਅ ਅੰਮ੍ਰਿਤਸਰ ਪੁਲਿਸ ਕਮਿਸ਼ਨੇਟ ਨੇ ਕੇਸ ਕੀਤੇ ਉਹਨਾਂ ਵਿੱਚੋਂ ਇੱਕ ਪੁਲਿਸ ਸਟੇਸ਼ਨ ਵੇਰਕਾ ਦਾ ਮੁਕਦਮਾ ਨੰਬਰ 82 ਜਿਹੜਾ 5 10 2024 ਨੂੰ ਰਜਿਸਟਰ ਹੋਇਆ ਸੀ ਤੇ ਉਹਦੇ ਵਿੱਚ ਇੱਕ ਆਟੋ ਚਾਲਕ ਜਿਹਦਾ ਨਾਮ ਹੈ ਪ੍ਰਭਜੀਤ ਸਿੰਘ ਉਮਰ ਉਹਦੀ 26 ਸਾਲ ਦੇ ਲੱਗੇ ਹੈ ਤੇ ਉਹ 4 ਸਾਲ ਤੋਂ ਆਟੋ ਚਲਾ ਰਿਹਾ ਸੀ ਤੇ ਉਹ ਦਸਵੀਂ ਕਲਾਸ ਤੱਕ ਪੜਿਆ ਹੋਇਆ ਹੈ ਉਹ ਉਹਨੇ ਇੱਕ ਲੇਡੀ ਨੂੰ ਬਾਈਪਾਸ ਤੋਂ ਲਿਫਟ ਦਿੱਤੀ ਤੇ ਫੈਸਟਨ ਪੈਲੇਸ ਦੇ ਲਾਗੇ ਜਾ ਕੇ ਕੱਲ ਦੁਪਹਿਰ 12 ਵਜੇ ਤੇ ਉਹਨੂੰ ਉਹਦੇ ਕੋਲੋਂ ਸਨੇਚਿੰਗ ਕਰ ਲਈ ਆਟੋ ਚਾਲਕ ਨੇ ਸਨੇਚਿੰਗ ਕਰ ਲਈ ਤੇ ਸਨੇਚਿੰਗ ਵਿੱਚ ਇੱਕ ਮੋਬਾਈਲ ਫੋਨ ਸੋਨੇ ਦੀ ਵਾਲੀਆਂ ਤੇ 5000 ਰੁਪਏ ਉਹਨੇ ਲੁੱਟ ਲੈ ਸੀਗੇ ਤੇ ਜੋ ਕਿ ਵੇਰ ਵੇਰਕਾ ਪੁਲਿਸ ਤੇ ACP ਈਸਟ ਅਸਦਗ ਗੁਰਿੰਦਰबीर ਸਿੰਘ ਨੇ ਬਹੁਤ ਹੀ ਮੁਸਤੈਦੀ ਨਾਲ ਐਕਟਪਨ ਕਰਦੇ ਹੋਏ ਅਤੇ ਆਪਣਾ ਉਹਨਾਂ ਨੂੰ 2 ਘੰਟੇ ਦੇ ਵਿੱਚ ਵਿੱਚ ਗ੍ਰਿਫਤਾਰ ਵੀ ਕਰ ਲਿਆ ਪ੍ਰਭਜੋਤ ਸਿੰਘ ਨੂੰ ਤੇ ਜੋ ਜੋ ਸਮਾਨ ਲੁੱਟਿਆ ਸੀ ਉਹ ਰਿਕਵਰ ਵੀ ਕਰ ਲਿਆ ਥੈਂਕ ਯੂ ਸਰ ਇਹ ਆਟੋ ਚਲਾਉਂਦਾ ਸੀ ਆਟੋ ਆਪਣਾ ਸੀ ਇਹ ਆਟੋ ਚਲਾਉਂਦਾ ਸੀਗਾ ਤੇ ਆਟੋ ਦਾ ਨੰਬਰ ਹੈ PB02EV3156 ਪਿਛਲੇ 4 ਸਾਲਾਂ ਤੋਂ ਆਟੋ ਚਲਾ ਰਿਹਾ ਸੀ ਆਟੋ ਦੇ ਵਿੱਚ ਹੀ ਵਾਰਦਾਤ ਕਰਦਾ ਸੀ ਆਟੋ ਦੇ ਵਿੱਚ ਹੀ ਇਹਨੇ ਕੀਤੀ ਹੈ ਕਿਹੜੀ ਇਹ ਵਾਰਦਾਤ ਕਰਦਾ ਕਿੰਨੇ ਅੰਦਰ ਇਸ ਤੋਂ ਪਹਿਲਾਂ ਇਹਨੇ ਇਹਦੇ ਤੇ ਤਿੰਨ ਮੁਕਦਮੇ ਹੋਰ ਦਰਜ ਨੇ ਕੀ ਆਟੋ ਜੀ ਕਰਦਾ ਸੀ ਮਾਰਦਾ ਤਾਂ ਉਹ ਅੰਮ੍ਰਿਤਸਰ ਰੂਰਲ ਦੇ ਵਿੱਚ ਹੈਗੇ ਅਸੀਂ ਆਪਣਾ ਕੱਲ ਹੀ ਇਹਨੂੰ ਅਰੈਸਟ ਕੀਤਾ ਸੀ ਪੁਲਿਸਮੰਡ ਲੈ ਕੇ ਹਾਲੇ ਉਹ ਇਤੋਂ ਹੋਰ ਪੁੱਛਗਿੱਛ ਕਰਾਂਗੇ ਮੌਕੇ ਤੇ ਰਿਕਵਰੀ ਕਰ ਲਈ ਦੀ ਜਦੋਂ ਸਵਾਰੀ ਨੂੰ ਉਡਦਾ ਸੀ ਇਨੇ ਇਸ ਵਾਰੀ ਤਾਂ ਸਵਾਰੀ ਨੂੰ ਹੀ ਲੁੱਟਿਆ ਸਰ ਨਸ਼ੇਦਾਰ ਸੀ ਉਹ ਹਾਲੇ ਮੈਡੀਕਲ ਰਿਪੋਰਟ ਆਉਣ ਤੇ ਪਤਾ ਚੱਲੇ ਸਰ ਇਹਦੇ ਹੋਰ ਵੀ ਕੋਈ ਸਾਥੀ ਰਹੀ ਜਾਂ ਤੱਕ ਨਹੀਂ ਕੱਲਾ ਹੀ ਲੁੱਟਦਾ ਸੀ